ਪੰਜਾਬ 'ਚ ਹੋਵੇਗੀ 24,311 ਏਕੜ ਜ਼ਮੀਨ ਐਕਵਾਇਰ। ਐਕਵਾਇਰ ਦਾ ਮਤਲਬ ਹੁੰਦਾ ਸਰਕਾਰ ਨੇ ਆਪਣੇ ਕਬਜ਼ੇ 'ਚ ਲੈਣੀ ਆ। ਇੱਕ ਖਬਰ ਆਈ ਹੈ ਜਿਹਦੇ ਬਾਰੇ ਸ਼ਾਇਦ ਬਹੁਤ ਘੱਟ ਪੰਜਾਬੀਆਂ ਨੂੰ ਪਤਾ, ਜੇ ਪਤਾ ਵੀ ਹੈ ਤਾਂ ਸ਼ਾਇਦ ਉਹ ਪੂਰੀ ਇਨਫੋਰਮੇਸ਼ਨ ਨਹੀਂ ਹੈਗੀ। ਅੱਜ ਦੀ ਆਪਣੀ ਇਸ ਵੀਡੀਓ ਦਾ ਮੇਨ ਮਕਸਦ ਇਹ ਹੈ ਕਿ ਤੁਹਾਨੂੰ ਇਹ ਪੂਰੀ ਜਾਣਕਾਰੀ ਦੇਣੀ। ਇਹ ਜ਼ਮੀਨ ਸਰਕਾਰ ਐਕਵਾਇਰ ਕਰ ਰਹੀ ਹੈ, ਕਿੱਥੋਂ ਕਰ ਰਹੀ ਹੈ, ਕਿਹੜੇ-ਕਿਹੜੇ ਪਿੰਡਾਂ ਦੀ ਹੋ ਰਹੀ ਹੈ, ਕਿਉਂ ਕਰ ਰਹੀ ਹੈ, ਜਾਂ ਫਿਰ ਕਿਹੜਾ ਜ਼ਿਲ੍ਹਾ ਨੇੜੇ ਆ ਰਿਹਾ, ਕਿ ਤੁਹਾਡਾ ਏਰੀਆ ਪ੍ਰਭਾਵਿਤ ਤਾਂ ਨਹੀਂ ਹੋ ਰਿਹਾ, ਤੇ ਨਾਲ ਦੀ ਨਾਲ ਹੀ ਸਰਕਾਰ ਪੈਸੇ ਦਊਗੀ ਕਿ ਨਹੀਂ ਦਊਗੀ। ਤੇ ਇਹ ਵੀ ਸਵਾਲ ਹੈ ਕਿ ਸਰਕਾਰ ਇੱਥੇ ਹੁਣ ਧੱਕੇ ਨਾਲ ਜ਼ਮੀਨ ਲੈ ਰਹੀ ਹੈ ਜਾਂ ਫਿਰ ਕਿਸਾਨਾਂ ਦੀ ਰਜ਼ਾਮੰਦੀ ਦੇ ਨਾਲ, ਤੇ ਇਹਦੇ ਨਾਲ ਨਾਲ ਕੀ ਕਿਸਾਨ ਇਹ ਜ਼ਮੀਨ ਦੇਣ ਨੂੰ ਤਿਆਰ ਹੈਗੇ ਕਿ ਨਹੀਂ ਹੈਗੇ। ਤੇ ਇੱਕ ਹੋਰ ਗੱਲ, ਇਹਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਕੀ ਰੋਲ ਹੈ ਜੋ ਫੋਟੋ ਲੱਗੀ ਹੋਈ ਹੈ, ਕਿਉਂਕਿ ਇਸ ਮਸਲੇ ਨੂੰ ਸੁਖਬੀਰ ਸਿੰਘ ਬਾਦਲ ਨੇ ਹੀ ਨਿਊਜ਼ ਦੇ ਵਿੱਚ ਲੈ ਕੇ ਆਂਦਾ, ਪਹਿਲਾਂ ਇਹ ਮਸਲਾ ਦੱਬਿਆ ਜਾ ਸੀਗਾ। ਸੋ ਕਰਦੇ ਫਿਰ ਇਸ ਇਨਫੋਰਮੇਸ਼ਨ ਵਾਲੀ ਵੀਡੀਓ ਦੀ ਸ਼ੁਰੂਆਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ Adda247 ਦੇ YouTube ਚੈਨਲ ਦੇ ਉੱਤੇ। ਸੋ ਇਸ ਨਿਊਜ਼ ਨੂੰ, ਇਸ ਇਨਫੋਰਮੇਸ਼ਨ ਨੂੰ ਬੜੇ ਧਿਆਨ ਨਾਲ ਸਮਝਿਓ। ਕਈ ਵਾਰ ਕੀ ਹੁੰਦਾ ਵੀ ਕੁਝ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਸ਼ਾਇਦ ਗਲਤ ਤਰੀਕੇ ਨਾਲ ਸੋਸ਼ਲ ਮੀਡੀਆ ਉੱਤੇ ਰੀਪ੍ਰਜ਼ੈਂਟ ਕੀਤਾ ਜਾਂਦਾ ਆ ਤੇ ਉਹਦਾ ਨੁਕਸਾਨ ਸਾਨੂੰ ਵੇਖਣ ਨੂੰ ਮਿਲਦਾ। ਕਈ ਵਾਰ ਕੁਝ ਬੁਰੀਆਂ ਚੀਜ਼ਾਂ ਹੁੰਦੀਆਂ ਨੇ, ਉਹਨੂੰ ਸੋਸ਼ਲ ਮੀਡੀਆ ਤੇ ਵਧੀਆ ਤਰੀਕੇ ਨਾਲ ਰੀਪ੍ਰਜ਼ੈਂਟ ਕੀਤਾ ਜਾਂਦਾ, ਜਿਹਦਾ ਵੀ ਸਾਨੂੰ ਨੁਕਸਾਨ ਹੁੰਦਾ ਹੈ। ਸੋ ਆਪਾਂ ਇਸ ਵੀਡੀਓ ਰਾਹੀਂ ਐਗਜ਼ੈਕਟ ਕੀ ਹੈ ਉਹਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਚਲੋ, ਅਸੀਂ ਅਕਸਰ ਦੇਖਦੇ ਹੁੰਦੇ ਹਾਂ ਕਿ ਅੱਜ ਕੱਲ੍ਹ ਜਿੱਥੇ ਪਹਿਲਾਂ ਕਿਤੇ ਫਸਲਵਾੜੀ ਹੁੰਦੀ ਸੀਗੀ, ਅੱਜ ਕੱਲ੍ਹ ਉੱਥੇ ਘਰ ਹੋਣ ਲੱਗ ਪਏ ਨੇ, ਕੋਈ ਬਿਲਡਿੰਗ ਬਣ ਜਾਂਦੀ ਹੈ। ਤੁਸੀਂ ਅਕਸਰ ਦੇਖਿਆ ਹੋਊਗਾ ਇੱਦਾਂ ਦੀਆਂ ਚੀਜ਼ਾਂ ਵੀ ਜ਼ਮੀਨ ਦੇ ਵਿੱਚੋਂ ਥੋੜ੍ਹਾ ਜਿਹਾ ਵੇਚ ਦਿੱਤਾ ਏਰੀਆ ਤੇ ਉੱਥੇ ਕੋਈ ਨਾ ਕੋਈ ਪ੍ਰਾਈਵੇਟ ਪ੍ਰਾਪਰਟੀ ਬਣ ਜਾਂਦੀ ਹੈ। ਹੁਣ ਇਹ ਜ਼ਮੀਨ ਜਿਹੜੀ ਵੇਚੀ ਜਾਂਦੀ ਹੈ ਕਿਸਾਨਾਂ ਦੁਆਰਾ ਵੇਚੀ ਜਾਂਦੀ ਹੈ, ਓਬਵੀਅਸ ਆ ਜ਼ਮੀਨ ਕਿਸਾਨਾਂ ਕੋਲੇ ਹੁੰਦੀ ਹੈ। ਤੇ ਜੇ ਤੁਸੀਂ ਕਿਸੇ ਸ਼ਹਿਰ ਦੇ ਨੇੜੇ ਤੇੜੇ ਰਹਿੰਦੇ ਹੋ, ਤੁਸੀਂ ਦੇਖੋਗੇ, ਇਹ ਨੋਟ ਕਰੋਗੇ ਕਿ ਹੁਣ ਉਹ ਸ਼ਹਿਰ ਕਾਫੀ ਵੱਧ ਗਿਆ ਆ। ਜੇ ਉਹ ਵਧਿਆ ਆ ਤਾਂ ਓਬਵੀਅਸ ਜ਼ਮੀਨ ਤੇ ਵਧਿਆ ਹੋਊਗਾ। ਸੋ ਇਹ ਹੋਇਆ ਇੱਦਾਂ। ਸੋ ਹੁਣ ਇੱਦਾਂ ਦੀ ਇੱਕ ਹੋਰ ਨਿਊਜ਼ ਨਿਕਲ ਕੇ ਆਈ ਹੈ ਕਿ ਹੁਣ ਸਰਕਾਰ ਖੁਦ ਕਰ ਰਹੀ ਹੈ, ਕੈਬਨਿਟ ਨੇ ਅਪਰੂਵ ਕਰ ਦਿੱਤਾ ਕਿ ਅਸੀਂ ਜ਼ਮੀਨ ਨੂੰ ਪਰਚੇਜ਼ ਕਰਾਂਗੇ, ਜਿਹਦੇ ਨਾਲ Urban Estate ਆਪਾਂ ਸਟੈਬਲਿਸ਼ ਕਰਾਂਗੇ, ਜਿਹਦਾ ਮਕਸਦ ਹੋਊਗਾ ਅਫੋਰਡੇਬਲ ਹਾਊਸਿੰਗ। ਹੈ ਕੀ ਮਸਲਾ ਆਪਾਂ ਸਮਝਦੇ ਹਾਂ। ਸੋ 24,311 ਹੈਕਟੇਅਰ ਜ਼ਮੀਨ ਜਿਹੜੀ ਉਹ ਸਰਕਾਰ ਐਕਵਾਇਰ ਕਰਨ ਜਾ ਰਹੀ ਹੈ, ਜਿਹਦਾ ਵਿਰੋਧ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕੀਤਾ, ਕਿਉਂਕਿ ਉਹ ਨਿਊਜ਼ ਦੇ ਵਿੱਚ ਤਾਂ ਆਏ ਨੇ। ਠੀਕ ਹੈ, ਸੋ ਇਹ ਸਾਰੀ ਨਿਊਜ਼ ਹੁਣ ਚੰਗੀ ਤਰ੍ਹਾਂ ਸਮਝੀਏ, ਇਹ ਜ਼ਮੀਨ ਕਿੱਥੋਂ ਲਈ ਜਾ ਰਹੀ ਹੈ, ਸਰਕਾਰ ਇਹ ਕਿਉਂ ਲੈ ਰਹੀ ਹੈ। ਸੋ ਦੇਖੋ, 24,311 ਏਕੜ ਜ਼ਮੀਨ ਜਿਹੜੀ ਹੈਗੀ ਉਹ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਐਕਵਾਇਰ ਕਰੂਗੀ ਸਰਕਾਰ। ਦੇਖੋ ਜਿਵੇਂ ਆਹ ਘਰ ਬਣੇ ਹੋਏ ਆ, ਸਰਕਾਰ ਚਾਹੁੰਦੀ ਆ ਵੀ ਅਸੀਂ ਇਸ ਏਰੀਏ ਵਿੱਚ ਵੀ ਹੋਰ ਜ਼ਿਆਦਾ ਡਿਵੈਲਪਮੈਂਟ ਕਰੀਏ। ਸੋ ਇਹਦੇ ਲਈ 32 ਪਿੰਡਾਂ ਦੀ ਜ਼ਮੀਨ ਜਿਹੜੀ ਉਹ ਲੁਧਿਆਣੇ ਚੋਂ ਲਈ ਜਾਊਗੀ। 8 ਜ਼ੋਨ ਬਣਾਏ ਗਏ ਨੇ ਜਿਨ੍ਹਾਂ ਵਿੱਚ ਲੁਧਿਆਣੇ ਨੂੰ ਡਿਵੈਲਪ ਕੀਤਾ ਜਾਊਗਾ। ਸੋ ਮੇਨ ਮਕਸਦ ਇਸ ਜ਼ਮੀਨ ਨੂੰ ਐਕਵਾਇਰ ਕਰਨ ਦਾ ਸਰਕਾਰ ਦਾ ਇਹ ਹੈ ਵੀ ਸਰਕਾਰ ਚਾਹੁੰਦੀ ਅਸੀਂ ਇੱਥੇ ਘਰ ਬਣਾਉਣੇ ਆ, ਜਿਹਨੂੰ ਅਸੀਂ ਕਹਿੰਦੇ ਅਫੋਰਡੇਬਲ ਹਾਊਸਿੰਗ, ਯਾਨੀ ਕਿ ਜਾਇਜ਼ ਰੇਟਾਂ ਵਿੱਚ ਘਰ ਮਿਲ ਜਾਣ ਲੋਕਾਂ ਨੂੰ। ਦੂਜੇ ਨੰਬਰ ਤੇ ਇਨਫਰਾਸਟ੍ਰਕਚਰ ਡਿਵੈਲਪ ਕਰਨਾ, ਇੱਥੇ ਕੋਈ ਵੱਡੀਆਂ ਵੱਡੀਆਂ ਕੰਪਨੀਜ਼ ਆਉਣਗੀਆਂ, ਫਿਰ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਨਗੀਆਂ। ਸੋ ਜਿਵੇਂ ਆਹ ਅਸੀਂ ਦੇਖ ਰਹੇ ਹਾਂ, ਇਸ ਤਰੀਕੇ ਦੀਆਂ ਇਮਾਰਤਾਂ ਕਹਿੰਦੇ ਅਸੀਂ ਇਸ ਖਾਲੀ ਜ਼ਮੀਨ ਤੇ ਬਣਾਉਣੀਆਂ, ਜਿਹਦੇ ਨਾਲ ਕੀ ਆ, ਪੰਜਾਬ ਹੋਰ ਜ਼ਿਆਦਾ ਬੂਸਟ ਕਰੂਗਾ। ਹੁਣ ਜਿਵੇਂ ਇਹ ਖਬਰ ਆਈ ਤਾਂ ਫਿਰ ਆਪੋਜੀਸ਼ਨ ਨੇ ਤਾਂ ਜਿਹੜਾ ਸੀਗਾ ਉਹ ਰੌਲਾ ਪਾਉਣਾ ਸੀਗਾ। ਹੁਣ ਆਪੋਜੀਸ਼ਨ ਨੇ ਕੀ ਕਿਹਾ, ਆਪਾਂ ਅੱਗੇ ਦੇਖਾਂਗੇ, ਲੇਕਿਨ ਉਦੋਂ ਪਹਿਲਾਂ ਥੋੜ੍ਹਾ ਜਿਹਾ ਓਵਰਵਿਊ ਦੇਖ ਲਈਏ ਇਸ ਪੂਰੀ ਨਿਊਜ਼ ਦੇ ਉੱਤੇ। ਸੋ ਕਿੰਨੀ ਜ਼ਮੀਨ ਐਕਵਾਇਰ ਹੋ ਰਹੀ ਹੈ ਸਾਨੂੰ ਪਤਾ ਲੱਗ ਚੁੱਕਾ, ਸਰਕਾਰ 32 ਪਿੰਡਾਂ ਵਿੱਚੋਂ ਜ਼ਮੀਨ ਲੈ ਰਹੀ ਹੈ। ਕੰਮ ਇਹਦਾ ਕੀ ਹੈ? ਲੁਧਿਆਣੇ ਦੇ ਆਸੇ-ਪਾਸੇ ਸ਼ਹਿਰ ਜਿਹੜਾ ਹੈਗਾ ਲੁਧਿਆਣਾ ਸ਼ਹਿਰ, ਸੋ ਯਾਨੀ ਕਿ ਇਸ ਐਕੁਜੀਸ਼ਨ ਜਿਹੜੀ ਹੋ ਰਹੀ ਹੈ ਜ਼ਮੀਨ ਦੇ ਵਿੱਚ ਲੁਧਿਆਣੇ ਜ਼ਿਲ੍ਹੇ ਦੇ ਆਸੇ-ਪਾਸੇ ਦੇ ਪਿੰਡ ਹੀ ਪ੍ਰਭਾਵਿਤ ਹੋਣਗੇ, ਬਾਕੀ ਹੋਰ ਕੋਈ ਜ਼ਿਲ੍ਹਿਆਂ ਨੂੰ ਕੋਈ ਇਹਦੇ ਵਿੱਚ ਪ੍ਰਭਾਵਿਤ ਹੋਣ ਨੂੰ ਜਿਹੜਾ ਹੈਗਾ ਖਤਰੇ ਵਾਲੀ ਗੱਲ ਨਹੀਂ ਹੈਗੀ। ਹੁਣ ਇਹ ਜ਼ਮੀਨ ਵਰਤੀ ਕਿੱਥੇ ਜਾਊਗੀ? ਸਰਕਾਰ ਕਹਿੰਦੀ ਅਸੀਂ ਇੱਥੇ ਅਰਬਨ ਡਿਵੈਲਪਮੈਂਟ ਜਿਹੜਾ ਹੈਗਾ ਉਹ ਕਰਨਾ ਆ, ਅਰਬਨ ਐਸਟੈਬਲਿਸ਼ਮੈਂਟ ਕਰਨੀ ਆ, ਯਾਨੀ ਕਿ ਮੈਂ ਪਹਿਲਾਂ ਵੀ ਦੱਸਿਆ ਘਰ ਬਣਾਉਣੇ ਆ, ਬਿਲਡਿੰਗਾਂ ਬਣਾਉਣੀਆਂ, ਇਸ ਤਰੀਕੇ ਨਾਲ ਪਲਾਨ ਬਣਨਗੇ, ਉੱਥੇ ਕਮਰਸ਼ੀਅਲ ਬਿਲਡਿੰਗਾਂ ਹੋਣਗੀਆਂ, ਰੈਂਟ 'ਤੇ ਚੜ੍ਹਨਗੀਆਂ, ਕੰਪਨੀਜ਼ ਹੋਣਗੀਆਂ, ਫੈਕਟਰੀਆਂ ਵਗੈਰਾ ਲੱਗਣਗੀਆਂ। ਸੋ ਇਸ ਕੰਮ ਦੇ ਲਈ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾ ਰਹੀ ਹੈ 24,311, ਬਹੁਤ ਵੱਡਾ ਨੰਬਰ ਹੁੰਦਾ। ਹੁਣ ਬਹੁਤ ਸਾਰੇ ਲੋਕਾਂ ਦੇ ਮਨ 'ਚ ਸਵਾਲ ਹੋਊਗਾ ਕਿ ਸਰਕਾਰ ਨੂੰ ਇੱਦਾਂ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਸਰਕਾਰ ਕਹਿੰਦੀ ਦੇਖੋ, ਇਸ ਪ੍ਰੋਸੈਸ ਨੂੰ ਬੜਾ ਸਮੂਥਲੀ ਅਸੀਂ ਲੈ ਕੇ ਚੱਲਾਂਗੇ, ਅਸੀਂ ਕਿਸਾਨਾਂ ਨਾਲ ਕੋਆਰਡੀਨੇਟ ਕਰਾਂਗੇ, ਜਿੰਨਾ ਉਹਨਾਂ ਦੀ ਜ਼ਮੀਨ ਦਾ ਬਣਦਾ ਮੁੱਲ ਅਸੀਂ ਦੇਵਾਂਗੇ, ਉਸ ਤੋਂ ਬਾਅਦ ਹੀ ਇਹ ਜ਼ਮੀਨ ਲਵਾਂਗੇ, ਠੀਕ ਹੈ। ਸੋ ਧੱਕਾ ਇੱਥੇ ਸਰਕਾਰ ਕਹਿੰਦੀ ਬਿਲਕੁਲ ਵੀ ਨਹੀਂ ਚੱਲੂਗਾ, ਜੋ ਬਣਦਾ ਮੁੱਲ ਉਹ ਦਿੱਤਾ ਜਾਊਗਾ ਤਾਂ ਕਿ ਇਸ ਪ੍ਰੋਜੈਕਟ ਨੂੰ ਪ੍ਰੋਪਰ ਟਾਈਮ ਦੇ ਵਿੱਚ ਜਿਹੜਾ ਹੈਗਾ ਉਹ ਕੰਪਲੀਟ ਕੀਤਾ ਜਾ ਸਕੇ। ਇਹ ਨਾ ਹੋਵੇ ਕਿ ਕਿਸਾਨਾਂ ਨੂੰ ਜ਼ਮੀਨ ਨੂੰ ਲੈ ਕੇ ਰੌਲਾ ਪੈ ਗਿਆ, ਬਾਅਦ ਵਿੱਚ ਪ੍ਰੋਜੈਕਟ ਫਿਰ ਲਮਕ ਜਾਂਦੇ ਨੇ। ਸੋ ਇਹ ਸਰਕਾਰ ਦਾ ਕਹਿਣਾ। ਹੁਣ ਇਹ ਸਾਰੀ ਨਿਊਜ਼ ਜਿਹੜੀ ਆ ਬਹੁਤ ਸਾਰੇ ਵੈਬਸਾਈਟ ਦੇ ਉੱਤੇ ਵੀ ਸਾਨੂੰ ਵੇਖਣ ਨੂੰ ਮਿਲਦੀ ਹੈ, ਤੇ ਨਾਲ ਦੀ ਨਾਲ ਹੀ ਇੱਕ ਨਿਊਜ਼ਪੇਪਰ ਅਜੀਤ ਪੰਜਾਬ ਦੇ ਜਿਹੜਾ ਫੇਮਸ ਹੈ, ਉਹਦੇ ਵਿੱਚ ਵੀ ਇਹ ਨਿਊਜ਼ 16 ਮਈ ਨੂੰ ਆਈ ਸੀਗੀ, ਠੀਕ ਹੈ। ਸੋ ਪੰਜਾਬ ਸਰਕਾਰ ਵੱਲੋਂ ਅਰਬਨ ਸਟੇਟਾਂ ਨੂੰ ਬਣਾਉਣ ਦੇ ਲਈ 24,311 ਹੈਕਟੇਅਰ ਜ਼ਮੀਨ ਨੂੰ ਜਿਹੜਾ ਹੈਗਾ ਐਕਵਾਇਰ ਕਰਨ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਹੁਣ ਇਹ 8 ਕਹਿੰਦੇ ਜੀ ਅਸੀਂ ਜ਼ੋਨ ਬਣਾਵਾਂਗੇ, ਉਹਨਾਂ 8 ਜ਼ੋਨਾਂ ਦੀ ਟੋਟਲ ਜ਼ਮੀਨ ਜਿਹੜੀ ਹੋਊਗੀ ਉਹ 24,311 ਏਕੜ ਹੋਊਗੀ, ਯਾਨੀ ਕਿ 8 ਜ਼ੋਨ ਹੋਣਗੇ। 8 ਜ਼ੋਨ ਦੇ ਵਿੱਚ ਪਹਿਲਾ ਜ਼ੋਨ, ਦੂਜਾ ਜ਼ੋਨ, ਤੀਜਾ ਜ਼ੋਨ। ਪਹਿਲੇ ਜ਼ੋਨ ਦੀ ਗੱਲ ਕਰ ਲਈਏ, ਜਿਵੇਂ ਇੱਥੇ ਲਿਖਿਆ ਹੋਇਆ ਜਿਹੜੀ ਜ਼ਮੀਨ ਕੀਤੀ ਜਾਊਗੀ, ਪਿੰਡ ਬੱਗਾ ਹੋ ਗਿਆ, ਬੱਗਾ ਕਲਾਂ, ਨੂਰਪੁਰ ਬੇਟ ਹੋ ਗਿਆ, ਗੜਾ ਤੇ ਮਲਕਪੁਰ। ਸੋ ਇਹ ਕੁਝ ਪਿੰਡਾਂ ਦੇ ਨਾਮ ਦੱਸੇ ਗਏ ਨੇ। ਇੱਦਾਂ ਹੀ ਬਾਕੀ ਸਾਰੇ ਪਿੰਡਾਂ ਦੇ ਨਾਮ ਵੀ ਦੱਸੇ ਗਏ ਨੇ, ਚਾਹੇ ਆਪਾਂ ਜ਼ੋਨ 2 ਦੀ ਗੱਲ ਕਰ ਲਈਏ, ਜ਼ੋਨ 3 ਦੀ ਗੱਲ ਕਰ ਲਈਏ, ਜ਼ੋਨ 4 ਦੀ ਗੱਲ ਕਰ ਲਈਏ, ਜ਼ੋਨ 5 ਦੀ। ਸੋ ਇੱਦਾਂ ਕਹਿੰਦੇ ਜੀ ਟੋਟਲ 8 ਜ਼ੋਨ ਨੇ ਜਿਨ੍ਹਾਂ ਵਿੱਚੋਂ ਅਸੀਂ ਜ਼ਮੀਨ ਲਵਾਂਗੇ। ਕਿਸੇ ਪਿੰਡ ਦੇ ਵਿੱਚੋਂ 4000 ਏਕੜ, ਕਿਸੇ ਵਿੱਚੋਂ 3000 ਏਕੜ, ਲਗਭਗ ਐਂ ਲਾ ਲਓ ਵੀ ਇਹ 32 ਪਿੰਡਾਂ ਦੀ ਲਗਭਗ ਸਾਰੀ ਜ਼ਮੀਨ ਜਿਹੜੀ ਆ ਉਹ ਇਸ ਪ੍ਰੋਜੈਕਟ ਲਈ ਲਿੱਤੀ ਜਾਊਗੀ। ਹੁਣ ਇਹਨਾਂ ਪਿੰਡਾਂ ਦੇ ਵਿੱਚ ਜਿੱਥੇ ਪਹਿਲਾਂ ਖੇਤੀ ਹੁੰਦੀ ਸੀਗੀ, ਕੋਈ ਬੰਦੇ ਸਬਜ਼ੀ ਭਾਜੀ ਲਾਉਂਦੇ ਸੀਗੇ, ਹੁਣ ਕੁਝ ਵੀ ਨਹੀਂ ਲੱਗੂਗਾ। ਈਵਨ ਬੜਾ ਸੋਹਣਾ ਅਖਬਾਰ ਦੇ ਵਿੱਚ ਲਿਖਿਆ ਸੀਗਾ ਵੀ ਇੱਕ ਫੁੱਲ ਲਾਉਣ ਨੂੰ ਜਗ੍ਹਾ ਨਹੀਂ ਬਚੂਗੀ, ਸਾਰੀ ਜ਼ਮੀਨ ਸਰਕਾਰ ਨੇ ਖਰੀਦ ਲੈਣੀ। ਹਾਂ, ਜਿਹੜੇ ਘਰ ਬਣੇ ਹੋਏ ਪਿੰਡ ਉੱਦਾਂ ਹੀ ਰਹਿਣਗੇ, ਲੇਕਿਨ ਜਿਹੜੀ ਉਹ ਜ਼ਮੀਨ ਆ ਖੇਤਾਂ ਵਾਲੀ, ਉਹ 24,311 ਹੈਕਟੇਅਰ ਜ਼ਮੀਨ ਸਰਕਾਰ ਆਪਣੇ ਕਬਜ਼ੇ ਵਿੱਚ ਲੈ ਲਊਗੀ। ਜਿਵੇਂ ਇਹ ਨਿਊਜ਼ ਨਿਕਲ ਕੇ ਆਈ ਤੇ ਆਪੋਜੀਸ਼ਨ ਦੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕਿਹਾ ਵੀ ਇਹ ਤਾਂ ਬਹੁਤ ਗਲਤ ਹੈ ਜੀ, ਇਹ ਐਕਸ਼ਨ ਤਾਂ ਕਹਿੰਦੇ ਜੀ ਬਿਲਕੁਲ ਹੀ ਕਿਸਾਨਾਂ ਦੇ ਵਿਰੋਧ ਦੇ ਵਿੱਚ ਆ, ਇਹ ਮੂਵ ਐਂਟੀ ਫਾਰਮਰ ਹੈ, ਇਹਨਾਂ ਦਾ ਕਹਿਣਾ ਆ। ਹੁਣ ਸਰਕਾਰ ਨੇ ਕੰਮ ਕੀਤਾ, ਸਰਕਾਰ ਤਾਂ ਉਹਦੀ ਸਿਫਤ ਕਰੂਗੀ ਕਰੂਗੀ। ਸਰਕਾਰ ਤਾਂ ਕਹਿੰਦੀ ਅਸੀਂ ਫੱਟੇ ਚੱਕ ਦਿਆਂਗੇ, ਸਰਕਾਰ ਕਹਿੰਦੀ ਅਸੀਂ ਡਿਵੈਲਪਮੈਂਟ ਕਰ ਦਿਆਂਗੇ, ਸਰਕਾਰ ਕਹਿੰਦੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਬਹੁਤ ਕੁਝ ਕਰਾਂਗੇ, ਸਰਕਾਰ ਕਹਿੰਦੀ ਅਸੀਂ ਇੱਥੇ ਨਵੀਆਂ ਨਵੀਆਂ ਨੌਕਰੀਆਂ ਲੈ ਕੇ ਆਵਾਂਗੇ। ਵੈਸੇ ਸੋਚਿਆ ਜਾਵੇ, ਜਦੋਂ ਕੋਈ ਡਿਵੈਲਪਮੈਂਟ ਹੁੰਦੀ ਹੈ ਤਾਂ ਨੌਕਰੀਆਂ ਤਾਂ ਆਉਂਦੀਆਂ ਨੇ, ਇਹਦੇ ਵਿੱਚ ਕੋਈ ਝੂਠ ਨਹੀਂ ਹੈਗਾ, ਪਰ ਉਸ ਡਿਵੈਲਪਮੈਂਟ ਨੂੰ ਲੈ ਕੇ ਕਿੱਦਾਂ ਆਇਆ ਜਾ ਰਿਹਾ, ਇਹ ਬਹੁਤ ਜ਼ਰੂਰੀ ਆ। ਤੇ ਉਹਦੇ ਵਿਰੋਧ ਦੇ ਵਿੱਚ, ਕਿਉਂਕਿ ਸਰਕਾਰ ਦਾ ਪ੍ਰੋਜੈਕਟ ਆ, ਸਰਕਾਰ ਨੇ ਬਹੁਤ ਸਿਫਤਾਂ ਕੀਤੀਆਂ, ਉਹਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਕਿਹਾ ਕਿ ਇਹ ਤਾਂ ਜੀ ਕਿਸਾਨਾਂ ਦੇ ਵਿਰੋਧ ਦੇ ਵਿੱਚ ਆ। ਤੇ ਉਹਨਾਂ ਨੇ ਟੋਟਲੀ ਸਰਕਾਰ ਨੂੰ ਕਿਹਾ, ਦੇਖੋ ਪਹਿਲਾਂ ਵੀ ਇਹਨਾਂ ਨੇ ਕਿਸਾਨਾਂ ਦੇ ਵਿਰੋਧ 'ਚ ਕੰਮ ਕੀਤਾ, ਹੁਣ ਫਿਰ ਕਿਸਾਨਾਂ ਦੇ ਵਿਰੋਧ 'ਚ ਕੰਮ ਕਰ ਰਹੀ ਹੈ। ਤੇ ਇਹਨਾਂ ਦਾ ਤਾਂ ਇਹ ਵੀ ਕਹਿਣਾ, ਕਹਿੰਦੇ ਜਿਹੜਾ ਸਰਕਾਰ ਕੰਮ ਕਰ ਰਹੀ ਹੈ ਤਾਂ ਪ੍ਰਾਈਵੇਟ ਪਲੇਅਰਸ ਨੂੰ ਬੈਨੀਫਿਟ ਦੇਣ ਲਈ ਕਰ ਰਹੀ ਆ, ਇਹਦੇ ਵਿੱਚ ਵੈਲਫੇਅਰ ਤਾਂ ਹੈ ਹੀ ਨਹੀਂ, ਕਿਉਂਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਤਾਂ ਵੈਲਫੇਅਰ ਲੈ ਕੇ ਆਏ ਹਾਂ। ਉਹ ਕਹਿੰਦੇ ਜੀ ਉਹ ਕਿੱਦਾਂ? ਕਹਿੰਦੇ ਅਫੋਰਡੇਬਲ ਹਾਊਸਿੰਗ, ਯਾਨੀ ਕਿ ਜਿਹੜੇ ਘਰ ਹੋਣਗੇ, ਸਰਕਾਰ ਕਹਿੰਦੀ ਉਹ ਅਫੋਰਡੇਬਲ ਰੇਟ ਤੇ ਮਿਲਣਗੇ। ਅਫੋਰਡੇਬਲ ਦੀ ਗੱਲ ਕਰ ਲਓ ਵੀ ਜਿਵੇਂ ਅਸੀਂ ਗੁੜਗਾਉਂ 'ਚ ਰਹਿੰਦੇ, ਇੱਥੇ ਜਿਹੜੇ ਪ੍ਰਾਈਵੇਟ ਇੱਕ ਫਰਮ ਘਰ ਬਣਾਉਂਦੀ ਆ ਤਾਂ ਉਹ ਬਹੁਤ ਕੋਸਟਲੀ ਹੁੰਦੇ ਆ, ਠੀਕ ਹੈ। ਦੂਜੇ ਨੰਬਰ ਤੇ ਜੇ ਕੁਝ ਇਦਾਂ ਦੇ ਘਰ ਹੁੰਦੇ ਨੇ ਅਫੋਰਡੇਬਲ, ਯਾਨੀ ਕਿ ਉਹ ਥੋੜ੍ਹੇ ਰੇਟ ਜਾਇਜ਼ ਹੁੰਦਾ ਆ। ਸੋ ਇਹ ਹੁੰਦਾ, ਅਫੋਰਡੇਬਿਲਟੀ ਹੋਣੀ ਬਹੁਤ ਜ਼ਰੂਰੀ ਆ। ਗੁੜਗਾਉਂ ਦੇ ਵਿੱਚ ਕਾਫੀ ਸਾਰੀਆਂ ਇੱਦਾਂ ਦੀਆਂ ਸੁਸਾਇਟੀਜ਼ ਬਣੀਆਂ ਅਸੀਂ ਦੇਖਿਆ, ਜਿਹੜੀ ਕਿ ਅਫੋਰਡੇਬਲ ਨੇ। ਜਿਵੇਂ ਲਾ ਲਓ ਵੀ ਇੱਕ ਇੱਥੇ ਸੁਸਾਇਟੀ ਆ, ਨਾਲ ਉਹਦੀ ਦੂਜੀ ਸੁਸਾਇਟੀ ਆ, ਜਿਹੜੀ ਇਹ ਵਾਲੀ ਸੁਸਾਇਟੀ ਪਹਿਲੇ ਵਾਲੀ ਜੇ ਅਫੋਰਡੇਬਲ ਹਾਊਸਿੰਗ ਦੀ ਕੈਟੇਗਰੀ 'ਚ ਬਣੀ ਆ ਤੇ ਇੱਥੇ ਘਰ ਵੀ ਸਸਤੇ ਹੋਣਗੇ, ਰੈਂਟ ਵੀ ਘੱਟ ਹੋਊਗਾ। ਉਹਦੇ ਨਾਲ ਸੇਮ ਜੇ ਕਿਸੇ ਪ੍ਰਾਈਵੇਟ ਪਲੇਅਰ ਨੇ ਆਪਣੀ ਜ਼ਮੀਨ ਦੇ ਉੱਤੇ ਕੋਈ ਪ੍ਰਾਪਰਟੀ ਡਿਵੈਲਪ ਕੀਤੀ ਆ, ਉਹਦਾ ਮੁੱਲ ਵੀ ਜ਼ਿਆਦਾ ਹੋਊਗਾ, ਉਹਦਾ ਰੈਂਟ ਵੀ ਜ਼ਿਆਦਾ ਹੋਊਗਾ, ਫਿਰ ਉਹ ਆਮ ਬੰਦਿਆਂ ਲਈ ਰਹਿਣਾ ਔਖਾ ਹੋ ਜਾਂਦਾ। ਸੋ ਸਰਕਾਰ ਕਹਿੰਦੀ ਆ ਕਿ ਅਸੀਂ ਚਾਹੁੰਦੇ ਆ ਕਿ ਹਰ ਇੱਕ ਬੰਦਾ ਇੱਥੇ ਰਹੇ, ਕਿਉਂਕਿ ਜਦੋਂ ਇੰਡਸਟਰੀ ਉੱਥੇ ਆਊਗੀ ਨਾ ਫਿਰ ਘਰਾਂ ਦੀ ਡਿਮਾਂਡ ਵਧੂਗੀ, ਰਿਹਾਇਸ਼ੀ ਡਿਮਾਂਡ ਵਧੂਗੀ, ਤੇ ਜਿਹੜੇ ਆਮ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਕੀ ਮਿਲੂਗਾ? ਸਰਕਾਰ ਕਹਿੰਦੀ ਭਾਈ ਦੇਖੋ ਉਹਨਾਂ ਨੂੰ ਰੁਜ਼ਗਾਰ ਮਿਲੂਗਾ, ਉਹ ਉਸ ਫੈਕਟਰੀਆਂ ਵਿੱਚ ਕੰਮ ਕਰਨਗੇ, ਜਿਸ ਤਰੀਕੇ ਦੀ ਐਜੂਕੇਸ਼ਨ ਹੋਊਗੀ ਉਸ ਤਰੀਕੇ ਨਾਲ ਕੰਮ ਮਿਲੂਗਾ। ਹੁਣ ਇੱਕ ਬਹੁਤ ਕੰਟਰੋਵਰਸੀ ਹੁੰਦੀ ਹੈ, ਲੈ ਜੀ ਉਹ ਤਾਂ ਸਾਡੇ ਪਿੰਡ ਵਾਲੇ ਤੋਂ ਸਿਕਿਉਰਿਟੀ ਗਾਰਡ ਬਣਨਗੇ। ਸਰਕਾਰ ਕਹਿ ਰਹੀ ਆ ਵੀ ਜੋ ਵੀ ਉਹਨਾਂ ਦੀ ਕੁਆਲੀਫਿਕੇਸ਼ਨ ਹੋਊਗੀ ਉਹਦੇ ਮੁਤਾਬਕ ਉਹਨਾਂ ਨੂੰ ਉੱਥੇ ਜੌਬ ਮਿਲ ਸਕਦੀ ਹੈ। ਹੁਣ ਇਹ ਤਾਂ ਹੈ ਨਹੀਂ ਕਿ 10 ਪੜ੍ਹੇ ਨੂੰ ਇੰਜੀਨੀਅਰ ਬਣਾ ਦੇਣਗੇ, ਓਬਵੀਅਸ ਹੈ ਨਾ। ਸੋ ਜੋ ਕੁਆਲੀਫਿਕੇਸ਼ਨ ਉਹਦੇ ਅਕੋਰਡਿੰਗ ਉਹਨਾਂ ਨੂੰ ਕਹਿੰਦੇ, ਸਰਕਾਰ ਕਹਿੰਦੀ ਆ ਕੰਮ ਮਿਲ ਜੂਗਾ। ਜਦੋਂ ਕੋਈ ਡਿਵੈਲਪਮੈਂਟ ਹੁੰਦੀ ਆ ਤਾਂ ਉੱਥੇ ਢਾਬੇ ਬਹੁਤ ਸਾਰੇ ਚੱਲਦੇ ਆ, ਬਹੁਤ ਸਾਰੇ ਬਿਜ਼ਨਸ ਚੱਲਦੇ ਆ, ਦੁਕਾਨਾਂ ਚੱਲਦੀਆਂ ਨੇ। ਸੋ ਸਰਕਾਰ ਦਾ ਕਹਿਣਾ ਕਿ ਇੱਥੇ ਬਹੁਤ ਵੱਡੀ ਡਿਵੈਲਪਮੈਂਟ ਹੋਊਗੀ, ਨਵੇਂ ਨਵੇਂ ਇੰਪਲੋਇਮੈਂਟ ਜਨਰੇਸ਼ਨ ਹੋਊਗੀ। ਪੰਜਾਬ ਦੇ ਵਿੱਚ ਵੈਸੇ ਕਹਿੰਦੇ ਕੰਮ ਬਹੁਤ ਘੱਟ ਆ, ਪੰਜਾਬ ਦਾ ਯੂਥ ਬਾਹਰ ਜਿਹੜਾ, ਸਰਕਾਰ ਕਹਿੰਦੀ ਵੀ ਇੱਥੇ ਔਖਾ ਹੋਇਆ ਪਿਆ, ਸੋ ਇਸ ਕਰਕੇ ਇੱਥੇ ਡਿਵੈਲਪਮੈਂਟ ਕੀਤੀ ਜਾ ਰਹੀ ਹੈ। ਲੇਕਿਨ ਆਪੋਜੀਸ਼ਨ ਕਹਿ ਰਹੀ ਹੈ ਨਹੀਂ ਨਹੀਂ, ਇਹ ਤਾਂ ਕਿਸਾਨਾਂ ਦੀ ਰੋਜੀ ਰੋਟੀ ਖੋਹਣ ਦਾ ਕੰਮ ਆ, ਜਿਹੜੇ ਕਿਸਾਨ ਉੱਥੇ ਆਲਰੇਡੀ ਵਧੀਆ ਕੰਮ ਕਰਦੇ ਸੀਗੇ, ਜ਼ਮੀਨ ਦੇ ਉੱਤੇ ਖੇਤੀ ਕਰਦੇ ਸੀਗੇ, ਉਹ ਜ਼ਮੀਨ ਖੋਹ ਲਈ ਜਾਊਗੀ। ਤੇ ਆਪੋਜੀਸ਼ਨ ਤਾਂ ਇਹ ਵੀ ਕਹਿ ਰਹੀ ਆ ਕਿ ਬਾਈ ਇਹ ਤਾਂ ਉਪਜਾਊ ਮਿੱਟੀ, ਇਹਨੂੰ ਕਾਹਤੋਂ ਤੁਸੀਂ ਖੋਹ ਰਹੇ ਹੋ? ਜੇ ਤੁਸੀਂ ਇਹ ਕੰਮ ਕਰਨਾ ਕਿਤੇ ਹੋਰ ਕਰ ਲਓ, ਇੱਥੇ ਕਿਉਂ ਕਰ ਰਹੇ ਹੋ? ਤੇ ਇਹ ਵੀ ਕਿਹਾ ਗਿਆ ਵੀ ਕਿਤੇ ਨਾ ਕਿਤੇ ਇਹ ਦਿੱਲੀ ਦੁਆਰਾ ਥੋਪੀਆਂ ਗਈਆਂ ਡਿਸੀਜਨ ਨੇ, ਜਿੱਥੇ ਪ੍ਰਾਈਵੇਟ ਪਲੇਅਰਾਂ ਨੂੰ ਬੈਨੀਫਿਟ ਮਿਲੂਗਾ ਤੇ ਸਰਕਾਰਾਂ ਜਿਹੜੀ ਹੈਗੀ ਉਹ ਆਮ ਲੋਕਾਂ ਨੂੰ ਨੁਕਸਾਨ ਦੇਣ ਜਾ ਰਹੀ ਹੈ ਵੈਲਫੇਅਰ ਦੇ ਨਾਮ ਦੇ ਉੱਤੇ, ਠੀਕ ਹੈ। ਸੋ ਇਹਨਾਂ ਨੇ ਬਹੁਤ ਵਿਰੋਧ ਕੀਤਾ, ਹਰ ਇੱਕ ਤਰੀਕੇ ਨਾਲ ਕਿਹਾ ਗਿਆ ਆ ਵੀ ਗੌਰਮੈਂਟ ਦੀ ਅਪਰੋਚ ਜਿਹੜੀ ਹੈਗੀ ਆ ਉਹ ਡਿਵੈਲਪਰ ਨੂੰ ਫਾਇਦਾ ਦੇਣ ਦੀ ਹੈ ਤੇ ਸਿਟੀਜ਼ਨ ਦਾ ਨੁਕਸਾਨ ਹੋਊਗਾ, ਉਹਨਾਂ ਦਾ ਫਾਇਦਾ ਨਹੀਂ ਆਊਗਾ। ਹੁਣ ਜਦੋਂ ਇਹ ਸਾਰਾ ਕੁਝ ਹੋ ਗਿਆ, ਹੁਣ ਸਰਕਾਰ ਨੇ ਵੀ ਮੁੱਦਾ ਆਪਣਾ ਰੱਖ ਦਿੱਤਾ ਤੇ ਆਪੋਜੀਸ਼ਨ ਲੀਡਰ ਨੇ ਵੀ ਆਪਣਾ ਮੁੱਦਾ ਰੱਖ ਦਿੱਤਾ। ਹੁਣ ਕੀ ਹੋਣਾ ਆ? ਹੁਣ ਸਾਨੂੰ ਪਤਾ ਆ ਇੱਕ ਪਾਸੇ ਕਿਸਾਨ ਤੇ ਦੂਜੇ ਪਾਸੇ ਡਿਵੈਲਪਮੈਂਟ।
ਹੁਣ ਇਹ ਤੁਸੀਂ ਸੋਚਣਾ ਆ ਵੀ ਜੇ ਇੱਥੇ ਪ੍ਰੋਟੈਸਟ ਹੋਊਗਾ, ਕਿਉਂਕਿ ਓਬਵੀਅਸ ਸਾਨੂੰ ਪਤਾ ਆ ਜਿਸ ਹਿਸਾਬ ਨਾਲ ਸਾਨੂੰ ਪੰਜਾਬ ਦਾ ਮਾਹੌਲ ਆ, ਜਦੋਂ ਵੀ ਕਿਤੇ ਕੋਈ ਮਸਲਾ ਹੁੰਦਾ ਆ ਜ਼ਮੀਨ ਨੂੰ ਲੈ ਕੇ ਤੇ ਕਿਸਾਨਾਂ ਦਾ ਧਰਨਾ ਤਾਂ ਆਮ ਜਿਹੀ ਗੱਲ ਆ, ਠੀਕ ਹੈ ਨਾ। ਸੋ ਮੈਂ ਇੱਕ ਦਿਨ ਅੱਗੇ ਵੀ ਦੱਸਿਆ ਸੀਗਾ, ਜਗਰਾਉਂ ਦੇ ਵਿੱਚ ਇੱਕ ਗੋਬਰ ਗੈਸ ਪਲਾਂਟ ਨੂੰ ਲੈ ਕੇ ਅਸੀਂ ਧਰਨਾ ਦਿੱਤਾ ਸੀਗਾ ਪਿੰਡ ਵਾਲਿਆਂ ਨੇ ਵੀ ਅਸੀਂ ਗੋਬਰ ਗੈਸ ਪਲਾਂਟ ਨਹੀਂ ਲੱਗਣ ਦੇਣਾ, ਅਸੀਂ ਪੰਜਾਬ 'ਚ ਇੰਡਸਟਰੀ ਨਹੀਂ ਲੱਗਣ ਦੇਣੀ, ਇੱਥੋਂ ਕਹਿੰਦੇ ਕੈਮੀਕਲ ਨਿਕਲਣਗੇ। ਹਾਲਾਂਕਿ ਉਹ ਮੈਨੂੰ ਨਹੀਂ ਪਤਾ ਵੀ ਕਿਹੜੇ ਕੈਮੀਕਲ ਨਿਕਲਦੇ ਆ। ਸੋ ਇਹ ਤਾਂ ਪੱਕਾ ਆ ਵੀ ਜਦੋਂ ਇਹ ਮੁੱਦਾ ਭੜਕਿਆ ਤਾਂ ਕਿਸਾਨਾਂ ਦੇ ਧਰਨੇ ਜ਼ਰੂਰ ਹੋਣਗੇ, ਸਰਕਾਰ ਆਊਗੀ, ਸਰਕਾਰ ਆਪਣੇ ਤਰੀਕੇ ਨਾਲ ਸਮਝਾਊਗੀ। ਹੁਣ ਕੀ ਹੁੰਦਾ ਆ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਦੇਖਣ ਨੂੰ ਮਿਲੂਗਾ। ਲੇਕਿਨ ਤੁਹਾਨੂੰ ਕੀ ਲੱਗਦਾ ਆ ਕਿ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਇਸ ਤਰੀਕੇ ਨਾਲ ਤਰੱਕੀ ਹੋਣੀ ਚਾਹੀਦੀ ਹੈ, ਬਿਲਡਿੰਗਾਂ ਹੋਣੀਆਂ ਚਾਹੀਦੀਆਂ ਨੇ, ਜਾਂ ਫਿਰ ਤੁਹਾਨੂੰ ਲੱਗਦਾ ਵੀ ਨਹੀਂ, ਕਿਸਾਨਾਂ ਨੂੰ ਪ੍ਰੋਟੈਸਟ ਕਰਕੇ ਇਸ ਜ਼ਮੀਨ ਦੇ ਇਸ ਕਾਰਵਾਈ ਨੂੰ ਰੋਕ ਦੇਣਾ ਚਾਹੀਦਾ ਆ, ਸਾਨੂੰ ਪੰਜਾਬ ਦੇ ਵਿੱਚ ਇੰਡਸਟਰੀ ਦੀ ਲੋੜ ਨਹੀਂ ਹੈਗੀ, ਸਾਨੂੰ ਪੰਜਾਬ ਦੇ ਵਿੱਚ ਤਰੱਕੀ ਦੀ ਲੋੜ ਨਹੀਂ ਹੈਗੀ, ਸਾਨੂੰ ਪੰਜਾਬ ਦੇ ਵਿੱਚ ਕਿਸਾਨੀ ਜ਼ਮੀਨ ਦੀ ਲੋੜ ਹੈ। ਸੋ ਤੁਹਾਨੂੰ ਕੀ ਲੱਗਦਾ, ਸਰਕਾਰ ਇੱਥੇ ਸਹੀ ਕਰਨ ਜਾ ਰਹੀ ਹੈ ਜਾਂ ਫਿਰ ਆਪੋਜੀਸ਼ਨ ਜੋ ਕਹਿ ਰਹੀ ਉਹ ਸਹੀ ਹੈ, ਜਾਂ ਤੁਹਾਡਾ ਕੋਈ ਐਕਸਟਰਾ ਬਿਆਨ ਹੋਵੇ? ਸੋ ਉਹ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖਿਓ। ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ। ਨਾਲ ਦੀ ਨਾਲ ਹੀ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਹੈ, ਕਿਉਂਕਿ ਇਦਾਂ ਦੇ ਮੁੱਦੇ ਸਾਨੂੰ ਪੇਪਰ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਂਦੇ ਨੇ। ਸੋ ਜੇ ਤੁਸੀਂ PCS ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਸਾਡੇ ਕੋਲੇ ਇਸ ਸਮੇਂ ਦੋ ਬੈਚ ਨੇ ਜਿਨ੍ਹਾਂ ਰਾਹੀਂ ਤੁਸੀਂ ਤਿਆਰੀ ਕਰ ਸਕਦੇ ਹੋ। ਇੱਕ ਹੈ ਆਪਣੇ ਕੋਲੇ ਰਿਕਾਰਡਡ ਬੈਚ ਪ੍ਰੀ ਦੇ ਲਈ, ਜਿਹਦੇ ਵਿੱਚ ਰਿਕਾਰਡਡ ਕਲਾਸਾਂ ਹੋਣਗੀਆਂ, ਨਾਲ PDF ਲੱਗੀਆਂ ਹੋਣਗੀਆਂ ਤੇ ਤੁਸੀਂ ਆਪਣੀਆਂ ਕਲਾਸਾਂ ਨੂੰ ਪ੍ਰੀ ਦੇ ਲਈ GS1 ਤੇ GS2 ਦੀ ਤਿਆਰੀ ਕਰ ਸਕਦੇ ਹੋ, ਜਿਹੜੀ ਕਿ CSAT ਵੀ ਤਿਆਰ ਹੋਊਗਾ ਤੇ ਬਾਕੀ ਐਗਜ਼ਾਮ ਵੀ ਸਾਰੇ, ਸੌਰੀ, ਬਾਕੀ ਸਬਜੈਕਟ ਸਾਰੇ ਤਿਆਰ ਹੋਣਗੇ, ਰਿਕਾਰਡਡ ਕਲਾਸਾਂ ਹੋਣਗੀਆਂ। ਇਹਦੇ ਵਿੱਚ ਕੋਈ ਡਾਊਟ ਸੈਸ਼ਨ, ਕੋਈ ਗਾਈਡੈਂਸ ਸੈਸ਼ਨ, ਕੋਈ ਮੈਂਟਰਸ਼ਿਪ ਸੈਸ਼ਨ ਨਹੀਂ ਹੋਊਗਾ। ਪਰ ਜੇ ਤੁਸੀਂ ਚਾਹੁੰਦੇ ਹੋ ਸਰ ਪ੍ਰੀ ਦੀ ਤਿਆਰੀ ਕਰਨੀ ਹੈ, ਅਸੀਂ ਲਾਈਵ ਕਲਾਸਾਂ ਵੀ ਲੈਣੀਆਂ, ਅਸੀਂ ਰਿਕਾਰਡਡ ਕਲਾਸਾਂ ਵੀ ਲੈਣੀਆਂ, ਅਸੀਂ ਗਾਈਡੈਂਸ ਵੀ ਲੈਣੀ, ਮੈਂਟਰਸ਼ਿਪ ਵੀ ਲੈਣੀ, ਡਾਊਟ ਵੀ ਪੁੱਛਣਾ ਤੇ ਅਸੀਂ ਟੈਸਟ ਸੀਰੀਜ਼ ਵੀ ਜੁਆਇਨ ਕਰਨੀ ਆ, ਉਹਦੀ ਫੀਸ ਹੈਗੀ 10,000 ਰੁਪਈਆ, ਅਪ ਟੂ ਐਗਜ਼ਾਮ ਹੋਊਗਾ ਇਹ। ਸੋ ਜਿਹੜਾ ਬੈਚ ਜੁਆਇਨ ਕਰਨਾ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਬਾਕੀ ਕੋਈ ਹੋਰ ਜਾਣਕਾਰੀ PCS ਦੇ ਰਿਗਾਰਡਿੰਗ ਚਾਹੀਦੀ ਹੋਈ ਤਾਂ ਵੀ ਇਸ ਨੰਬਰ ਤੇ ਕਾਲ ਜ਼ਰੂਰ ਕਰ ਲਿਓ। ਸਵੇਰੇ 9 ਵਜੇ ਆਪਣੀ ਇਸੇ ਚੈਨਲ ਉੱਤੇ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ PCS ਨੂੰ ਲੈ ਕੇ। ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਇਦਾਂ ਦੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਜ਼ਰੂਰ ਮਿਲਦੀਆਂ ਰਹਿਣਗੀਆਂ। ਚਲੋ ਜੀ, ਇਹ ਸੀ ਆਪਣੀ ਇਨਫੋਰਮੇਸ਼ਨ ਵਾਲੀ ਵੀਡੀਓ, ਕਿਵੇਂ ਲੱਗੀ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।